ਜਿਸ ਹੋਏ ਦਿਆਲ ਤਿਸ ਆਪ ਮਿਲਾਵੈ।
ਜਿਸ ਪਾਵਨ ਪਵਿੱਤਰ ਸਥਾਨ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦੀ ਛੋਹ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਮੈਂ ਗੱਲ ਕਰ ਰਿਹਾ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਦੀ।
ਸਰਬ ਨਿਧਾਨ ਗੁਰੂ ਤੇ ਪਾਵੈ।
ਸਰਬ ਨਿਧਾਨ ਗੁਰੂ।
ਠੀਕਰ ਫੋਰ ਦਲੀਪ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਦੇਸ਼ਾਂ ਤੇ ਵਿਦੇਸ਼ਾਂ ਵਿੱਚ ਬੈਠੀ ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਆਪਾਂ ਗੱਲ ਕਰਾਂਗੇ ਉਸ ਪਾਵਨ ਪਵਿੱਤਰ ਸਥਾਨ ਦੀ, ਜਿਸ ਪਾਵਨ ਪਵਿੱਤਰ ਸਥਾਨ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦੀ ਛੋਹ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਮੈਂ ਗੱਲ ਕਰ ਰਿਹਾ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਦੀ। ਆਪਾਂ ਇਸ ਸਥਾਨ ਦਾ ਇਤਿਹਾਸ ਜਾਣਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਇਸ ਅਸਥਾਨ ਦੇ ਕਥਾਵਾਚਕ ਸਾਹਿਬ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਪਹਿਲਾਂ ਤਾਂ ਤੁਸੀਂ ਇਸ ਸਥਾਨ ਦਾ ਇਤਿਹਾਸ, ਇਸ ਸਥਾਨ ਦੀ ਮਾਨਤਾ ਬਾਰੇ ਜਾਣੂ ਕਰਵਾਓ ਸੰਗਤ ਨੂੰ।
ਹਾਂਜੀ, ਇਹ ਪਾਵਨ ਸਥਾਨ ਪਿੰਡ ਨਾਭਾ, ਗੁਰੂ ਸਾਹਿਬ ਜੀ ਦਾ ਇੱਥੇ ਸੀਸ ਆਇਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਇਸ ਕਰਕੇ ਇਸ ਸਥਾਨ ਦਾ ਨਾਂ ਸਾਹਿਬ ਨਾਲ ਲੱਗ ਗਿਆ, ਨਾਭਾ ਸਾਹਿਬ। ਇਸ ਪਿੰਡ ਦਾ ਸਤਿਕਾਰ ਬਣ ਗਿਆ ਤੇ ਇਸ ਸਥਾਨ ਦਾ ਨਾਂ ਵੀ ਗੁਰਦੁਆਰਾ ਨਾਭਾ ਸਾਹਿਬ ਹੈ। ਜਿਸ ਤਰ੍ਹਾਂ ਅਗਰ ਥੋੜ੍ਹਾ ਜਿਹਾ ਪਿਛੋਕੜ ਵੱਲ ਜਾਈਏ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਧਰਮ ਦੀ ਖਾਤਰ ਸ਼ਹੀਦੀ ਦਿੱਤੀ ਔਰ ਸੰਸਾਰ ਦੇ ਵਿੱਚ ਇੱਕ ਅਨੋਖੀ ਸ਼ਹੀਦੀ ਹੈ, ਕਿਉਂਕਿ ਜਦੋਂ ਕਿਸੇ ਨੂੰ ਜੋ ਸਰਕਾਰ ਮੁਜਰਮ ਸਮਝਦੀ ਹੈ ਤੇ ਉਹਨੂੰ ਪਕੜਨ ਵਾਸਤੇ ਫੋਰਸ ਪੁਲਿਸ ਭੇਜਦੀ ਆ, ਉਹ ਉੱਥੇ ਜਾਂਦੀ ਹੈ। ਲੇਕਿਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਖੁਦ ਚੱਲ ਕੇ ਗਏ ਨੇ ਔਰ ਗੁਰੂ ਕਲਗੀਧਰ ਪਾਤਸ਼ਾਹ ਜੀ ਤੇ ਉਹਨਾਂ ਨੇ ਵੀ ਬਚਨ ਕੀਤੇ ਨੇ ਆਪਣੀ ਬਾਣੀ ਦੇ ਅੰਦਰ ਕਿ ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਉਚਾਰੇ ਨੇ ਗੁਰੂ ਸਾਹਿਬ ਜੀ ਦੇ ਬਚਨ, ਠੀਕਰ ਫੋਰ ਦਿੱਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੋ ਕਰ ਦਿੱਤਾ ਉਹ ਕੋਈ ਹੋਰ ਨਹੀਂ ਕਰ ਸਕਦਾ। ਸੋ ਇਹ ਸੰਨ 1675 ਦੀ ਗੱਲ ਹੈ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਤੇ ਉੱਥੇ ਉਹਨਾਂ ਦੇ ਸੀਸ ਦਾ ਕਤਲ ਹੋਇਆ ਹੈ। ਤੇ ਗੁਰੂ ਪਾਤਸ਼ਾਹ ਜੀ ਨੂੰ ਉਸ ਵਕਤ ਜਿਸ ਤਰ੍ਹਾਂ ਇਸਲਾਮ ਦਾ ਜ਼ਿਕਰ ਆਉਂਦਾ ਹੈ ਕਿ ਮੁਸਲਮਾਨ ਇਹ ਸਮਝਦੇ ਸੀ ਕਿ ਜਿਹੜਾ ਸੰਸਾਰ ਦੇ ਅੰਦਰ ਇੱਕੋ ਇੱਕ ਧਰਮ ਹੈ ਜਿਹੜਾ ਕਿਸੇ ਨੂੰ ਪਰਮਾਤਮਾ ਦੇ ਨਾਲ, ਰੱਬ ਖੁਦਾ ਨਾਲ ਮਿਲਾ ਸਕਦਾ ਹੈ। ਇਸ ਕਰਕੇ ਉਹਨਾਂ ਦੇ ਅੰਦਰ ਇਹ ਭਾਵਨਾ ਸੀ, ਜਿਸ ਤਰ੍ਹਾਂ ਔਰੰਗਜ਼ੇਬ ਦੇ ਅੰਦਰ ਭਾਵਨਾ ਸੀ ਕਿ ਮੈਂ ਤਾਂ ਲੋਕਾਂ ਦਾ ਭਲਾ ਕਰਨਾ ਚਾਹੁੰਦਾ, ਲੋਕਾਂ ਨੂੰ ਮੈਂ ਰੱਬ ਦੇ ਨਾਲ ਜੋੜਨਾ ਚਾਹੁੰਦਾ, ਮੁਕਤ ਕਰਾਉਣਾ ਚਾਹੁੰਦਾ। ਇਸ ਕਰਕੇ ਉਹਦੇ ਅੰਦਰ ਇਹ ਗਲਤਫਹਿਮੀ ਸੀ ਕਿ ਜਿਹੜਾ ਮੁਸਲਮਾਨ ਬਣੇਗਾ ਉਹੀ ਰੱਬ ਨੂੰ ਮਿਲ ਸਕਦਾ ਹੈ। ਇਸ ਕਰਕੇ ਉਸਨੇ ਬੜੇ ਲੋਕਾਂ ਨੂੰ ਹਿੰਦੂਆਂ ਤੋਂ, ਹੋਰ ਧਰਮ ਤੋਂ ਮੁਸਲਮਾਨ ਬਣਾਇਆ ਅਤੇ ਇਹਦੇ ਤਹਿਤ ਹੀ ਭਾਰਤ ਦੇ ਵਿੱਚ ਜਿਹੜੀ ਹਿੰਦੂਤਵ ਦੀ ਗਿਣਤੀ ਜ਼ਿਆਦਾ ਸੀ ਅਤੇ ਉਸ ਨੇ ਬ੍ਰਾਹਮਣ ਲੋਕ ਹਿੰਦੂਆਂ ਨੂੰ ਪਕੜ ਪਕੜ ਕੇ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ, ਜਿਹਦਾ ਫਲ ਇਹ ਨਿਕਲਿਆ ਕਿ ਮੁਸਲਮਾਨਾਂ ਦੇ ਔਰੰਗਜ਼ੇਬ ਦੇ ਇਹ ਜ਼ੁਲਮ ਤੋਂ ਸਤਾਏ ਹੋਏ ਹਿੰਦੂ ਆਗੂ ਜਿਹੜੇ ਸੀ ਅਤੇ ਉਹ ਇਕੱਠੇ ਹੋਏ ਨੇ ਅਤੇ ਜਿੱਥੇ ਅਸੀਂ ਵੇਖਦੇ ਹਾਂ ਅਮਰਨਾਥ ਯਾਤਰਾ 'ਤੇ ਲੋਕ ਜਾਂਦੇ ਨੇ, ਉੱਥੇ ਸ਼ਿਵਲਿੰਗ ਬਣਦਾ ਬਰਫ਼ ਦਾ ਅਤੇ ਬੜੇ ਲੋਕ ਉੱਥੇ ਯਾਤਰਾ 'ਤੇ ਜਾਂਦੇ ਨੇ। ਧਾਰਮਿਕ ਸਥਾਨ ਹੈ ਸਨਾਤਨ ਮਤ ਦਾ। ਜਿਸ ਵਕਤ ਜਿਹੜਾ ਤੇ ਹਿੰਦੂ ਬਣ ਜਾਂਦਾ, ਮੁਸਲਮਾਨ ਬਣ ਜਾਂਦਾ ਸੀ, ਉਹਨੂੰ ਛੱਡ ਦਿੱਤਾ ਜਾਂਦਾ ਸੀ, ਬਾਕੀ ਨੂੰ ਵੱਢ ਦਿੱਤਾ ਜਾਂਦਾ ਸੀ। ਉਹਨਾਂ ਨੇ ਉੱਥੇ ਮੀਟਿੰਗ ਕੀਤੀ, ਉਹਦੇ ਵਿੱਚ ਮਤਾ ਪਾਸ ਕੀਤਾ ਕਿ ਜਿਹੜਾ ਸਾਡੇ ਧਰਮ ਨੂੰ ਅਗਰ ਕੋਈ ਬਚਾ ਸਕਦਾ ਅਤੇ ਉਹ ਗੁਰੂ ਨਾਨਕ ਦਾ ਸਥਾਨ ਹੈ, ਗੁਰੂ ਨਾਨਕ ਦੀ ਗੱਦੀ ਹੈ। ਸੋ ਉਹ ਕਿਰਪਾ ਦੱਤ ਪੰਡਤ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚੇ ਨੇ ਅਤੇ ਗੁਰੂ ਸਾਹਿਬ ਨੂੰ ਜਦੋਂ ਉਹਨਾਂ ਨੇ ਕਿਹਾ ਸਾਡੇ ਧਰਮ ਨੂੰ ਬਚਾਓ, ਗੁਰੂ ਸਾਹਿਬ ਨੇ ਉਸ ਵਕਤ ਕਹਿ ਦਿੱਤਾ ਕਿ ਉਹਨਾਂ ਨੂੰ ਜਾ ਕੇ ਕਹਿ ਦਿਓ ਕਿ ਜੇ ਤੁਸੀਂ ਸਾਡੇ ਗੁਰੂ ਨੂੰ ਤੁਸੀਂ ਮੁਸਲਮਾਨ ਬਣਾਓਗੇ ਤਾਂ ਅਸੀਂ ਬਣ ਜਾਵਾਂਗੇ। ਸੋ ਔਰੰਗਜ਼ੇਬ ਨੂੰ ਇਹ ਸੌਖਾ ਲੱਗਾ, ਉਹਨੇ ਫਰਮਾਨ ਜਾਰੀ ਕਰ ਦਿੱਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਸਲਮਾਨ ਬਣਾ ਲਓ। ਸੋ ਮੈਂ ਇਤਿਹਾਸ ਨੂੰ ਸੰਕੋਚਾਂ ਥੋੜ੍ਹਾ ਕਿ ਗੁਰੂ ਸਾਹਿਬ ਆਪ ਚੱਲ ਕੇ ਅਤੇ ਜਦੋਂ ਆਗਰੇ ਪਹੁੰਚੇ ਨੇ, ਆਗਰੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਦਿੱਲੀ ਦੇ ਵਿੱਚ ਬੁਲਾ ਕੇ ਉੱਥੇ ਪਿੰਜਰੇ ਵਿੱਚ ਵੀ ਰੱਖਿਆ ਗਿਆ, ਨਾਲ ਦੇ ਵੀ ਹੋਰ ਗੁਰੂ ਸਾਹਿਬ ਦੇ ਸਿੱਖ ਸੀਗੇ ਜਿਹੜੇ, ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੁਸਲਮਾਨ ਹੋ ਜਾਓ, ਨਹੀਂ ਹੋਏ ਅਤੇ ਉਹਨਾਂ ਨੂੰ ਵੱਖ-ਵੱਖ ਤਸੀਹੇ ਦੇ ਕੇ, ਜਿਸ ਤਰ੍ਹਾਂ ਭਾਈ ਦਇਆਲਾ ਜੀ ਹਨ ਅਤੇ ਦੂਸਰੇ ਪਾਸੇ ਗੁਰੂ ਸਾਹਿਬ ਜੀ ਦੇ ਸੇਵਕ ਨੇ ਜਿਹੜੇ ਨੇ, ਉਹ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਹੈ, ਭਾਈ ਮਤੀ ਦਾਸ ਜੀ ਨੇ ਰੂੰ ਦੇ ਨਾਲ ਲਪੇਟ ਕੇ ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਨੂੰ ਵੀ ਉਹਨਾਂ ਨੇ ਮਜਬੂਰ ਕੀਤਾ ਕਿ ਤੁਸੀਂ ਗੁਰੂ ਸਾਹਿਬ ਨਹੀਂ ਮੰਨੇ ਅਤੇ ਉਹਨਾਂ ਨੇ ਉਹਨਾਂ ਦਾ ਸੀਸ ਕਤਲ ਕਰ ਦਿੱਤਾ। ਅਤੇ ਉਸ ਵਕਤ ਗੁਰੂ ਸਾਹਿਬ ਜੀ ਦਾ ਜਿਹੜਾ ਧੜ ਸੀਗਾ ਅਤੇ ਉਹਦਾ ਸੰਸਕਾਰ ਅਤੇ ਉੱਥੇ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਦੇ ਵਿੱਚ ਕੀਤਾ ਹੈ ਅਤੇ ਸੀਸ ਭਾਈ ਜੀਵਨ ਸਿੰਘ, ਜਿਨ੍ਹਾਂ ਦਾ ਬਾਅਦ ਵਿੱਚ ਨਾਂ ਪਿਆ ਭਾਈ ਜੈਤਾ, ਅਤੇ ਉਹ ਨਾਲ ਹੋਰ ਸਿੱਖ ਵੀ ਸੀਗੇ, ਉਹਨਾਂ ਨੂੰ ਨਾਲ ਲੈ ਕੇ ਅਤੇ ਉਹ ਸੀਸ ਬਚਦਿਆਂ ਬਚਾਉਂਦਿਆਂ ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਹੋਇਆਂ ਜਦੋਂ ਇਸ ਸਥਾਨ ਤੇ ਪਹੁੰਚੇ ਨੇ, ਇੱਥੇ ਬਹੁਤ ਵੱਡਾ ਜੰਗਲ ਸੀਗਾ ਤੇ ਇਹਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਜਦੋਂ ਭਾਈ ਜੈਤਾ ਜੀ ਪੁੱਜੇ ਆ ਤੇ ਉੱਥੇ ਇੱਕ ਫਕੀਰ ਹੈ ਜਿਨ੍ਹਾਂ ਦਾ ਨਾਂ ਤੇ ਇਤਿਹਾਸ ਦੇ ਵਿੱਚ ਕੁਝ ਪਤਾ ਨਹੀਂ ਲੱਗਦਾ, ਪਰ ਉਹਨੂੰ ਦਰਗਾਹੀ ਸ਼ਾਹ ਫਕੀਰ ਕਹਿੰਦੇ ਆ। ਤੇ ਆਹ ਜਿਹੜਾ ਸਥਾਨ ਬਣਿਆ ਗੁਰੂ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਉਹ ਸਥਾਨ ਹੈ ਕਿ ਉਸ ਪੀਰ ਨੇ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਹੈ ਆਪਣੇ ਕੁਲਾਵੇ ਵਿੱਚ ਲੈ ਕੇ ਉਹਨਾਂ ਨੇ ਕਿਹਾ ਭਾਈ ਜੈਤਾ ਜੀ ਨੂੰ, ਤੁਸੀਂ ਥੱਕੇ ਹੋ, ਆਰਾਮ ਕਰ ਲਓ। ਇਹ ਬਿਕਰਮੀ 1732 ਦੀ ਗੱਲ ਹੈ ਤੇ ਜੇ ਆਪਾਂ ਗੱਲ ਕਰੀਏ ਬਿਕਰਮੀ ਦਾ ਤੇ ਸੰਨ ਦਾ, 57 ਸਾਲ ਦਾ ਫਰਕ ਹੈ। ਸੋ 57 ਸਾਲ ਪਿੱਛੇ 1675 ਸੰਨ ਬਣਦਾ ਹੈ। ਸੋ ਉਹਨਾਂ ਨੇ ਇਸ ਸਥਾਨ ਤੇ ਇੱਕ ਥੜਾ ਬਣਾਇਆ, ਉਸ ਥੜੇ ਤੇ ਕੱਪੜਾ ਵਿਛਾਇਆ, ਗੁਰੂ ਸਾਹਿਬ ਦਾ ਸਤਿਕਾਰ ਦੇ ਨਾਲ ਪੀਰ ਜੀ ਨੇ ਉੱਥੇ ਸੀਸ ਰੱਖਿਆ। ਭਾਈ ਜੈਤਾ ਜੀ ਉਹਨਾਂ ਨੂੰ, ਸਿੰਘਾਂ ਨੂੰ, ਸਿੱਖਾਂ ਨੂੰ ਆਖਿਆ ਕਿ ਤੁਸੀਂ ਆਰਾਮ ਕਰੋ। ਰਾਤ ਉਹਨਾਂ ਨੇ ਇੱਥੇ ਆਰਾਮ ਕੀਤਾ ਤੇ ਸਵੇਰ ਨੂੰ ਇੱਥੋਂ ਚੱਲੇ ਨੇ ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ, ਤੇ ਉਸ ਫਕੀਰ ਨੇ ਕਿਹਾ ਕਿ ਵੀ ਤੁਸੀਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਜਾਣਾ ਹੈ ਇਹ ਸੀਸ ਲੈ ਕੇ ਅਨੰਦਪੁਰ ਸਾਹਿਬ, ਤੁਸੀਂ ਮੇਰੇ ਵੱਲੋਂ ਇੱਕ ਬੇਨਤੀ ਕਰਿਓ ਕਿ ਗੁਰੂ ਸਾਹਿਬ ਮੈਨੂੰ ਦਰਸ਼ਨ ਦੇਣ, ਕਿਉਂਕਿ ਮੈਂ ਕਾਫੀ ਬਿਰਧ ਹੋ ਚੁੱਕਾ, ਬਜ਼ੁਰਗ ਹੋ ਚੁੱਕਾ ਤੇ ਮੇਰੀ ਦਰਸ਼ਨਾਂ ਦੀ ਇੱਛਾ ਹੈ। ਸੋ ਇੱਥੋਂ ਤੇ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਕੀਰਤਪੁਰ ਪੁੱਜੇ ਨੇ। ਕੀਰਤਪੁਰ ਤੋਂ ਤੇ ਗੁਰੂ ਸਾਹਿਬ ਜੀ ਦਾ ਜਿਹੜਾ ਬਵਾਨਗੜ੍ਹ ਸਥਾਨ ਹੈ ਉੱਥੋਂ ਲੈ ਕੇ ਤੇ ਅਨੰਦਪੁਰ ਸਾਹਿਬ ਪਹੁੰਚੇ ਨੇ। ਤੇ ਉੱਥੇ ਜਦੋਂ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਜਿਹੜਾ ਹੋਇਆ, ਗੁਰਦੁਆਰਾ ਸੀਸਗੰਜ ਸਾਹਿਬ ਹੈ ਅਨੰਦਪੁਰ ਸਾਹਿਬ ਵਿੱਚ, ਤੇ ਬਿਲਕੁਲ ਉਹਦੇ ਸਾਹਮਣੇ ਦਮਦਮਾ ਸਾਹਿਬ ਸਥਾਨ ਬਣਿਆ ਹੋਇਆ, ਜਿੱਥੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸੀ, ਚੂੰਕਾਰ ਅਜਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਗੁਰੂ ਸਾਹਿਬ ਜੀ ਨੇ ਉਸ ਵਕਤ ਕਿਹਾ ਕਿ ਸਿੱਖ ਕੌਮ ਨੂੰ ਕਿ ਜਦੋਂ ਇਹੋ ਜਿਹੀ ਹਾਲਾਤ ਬਣ ਜਾਣ ਜਿਸ ਵਕਤ ਗੱਲਬਾਤ ਨਾਲ ਕੰਮ ਨਾ ਚੱਲੇ ਤੇ ਧਰਮ ਦੀ ਹਾਨੀ ਹੋਵੇ, ਉਸ ਵਕਤ ਤਲਵਾਰ ਦੇ ਲੱਕੜ ਦੇ ਮੁੱਠੇ ਨੂੰ ਹੱਥ ਪਾ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਉਸ ਵਕਤ ਉੱਥੇ ਵੀਰ ਰਸ ਦੀਆਂ ਗੱਲਾਂ ਕਰੀਆਂ, ਜਿਹਨੂੰ ਬਿਲਕੁਲ ਸੀਸਗੰਜ ਦੇ ਸਾਹਮਣੇ ਬਿਲਕੁਲ ਉੱਥੇ ਸਥਾਨ ਬਣਿਆ ਹੋਇਆ ਤੇ ਜਿਹੜਾ ਹੈਗਾ ਗੁਰੂ ਪਾਤਸ਼ਾਹ ਜੀ ਨੇ ਜਿੱਥੇ ਉੱਥੇ ਬਖਸ਼ਿਸ਼ ਕੀਤੀ ਸੀ ਉਹ ਸਥਾਨ ਹੈ। ਉੱਥੇ ਹੇਠਾਂ ਉਹਨੂੰ ਤਖਤ ਵੀ ਲਿਖਿਆ ਹੋਇਆ ਗੁਰੂ ਸਾਹਿਬ ਦਾ, ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਸਥਾਨ ਹੈ। ਸੋ ਤੇ ਗੁਰੂ ਸਾਹਿਬ ਤੇ ਜਿਹੜਾ ਬਿਕਰਮੀ 1745 ਦੇ ਵਿੱਚ ਜਦੋਂ ਉਹ ਅਨੰਦਪੁਰ ਤੋਂ ਇਸ ਸਾਈਡ ਨੂੰ ਆਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਥੋਂ ਕੋਈ 6 ਕਿਲੋਮੀਟਰ ਦੀ ਵਿੱਥ ਤੇ ਪਿੰਡ ਢਕੌਲੀ ਹੈ।
ਜਿੱਥੇ ਪਾਣੀ ਦੀ ਦਿੱਕਤ ਸੀ, ਗੁਰੂ ਪਾਤਸ਼ਾਹ ਜੀ ਨੇ ਉੱਥੇ ਵਰਸ਼ਾ ਮਾਰ ਕੇ ਪਾਣੀ ਦਾ ਇੰਤਜ਼ਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਬੌਲੀ ਸਾਹਿਬ ਬਣਿਆ ਹੋਇਆ ਹੈ। ਤੇ ਉਸ ਸਥਾਨ ਤੇ ਗੁਰੂ ਸਾਹਿਬ ਜਦੋਂ ਆਏ ਨੇ, ਗੁਰੂ ਕਲਗੀਧਰ ਪਾਤਸ਼ਾਹ, ਉਹਨਾਂ ਨੂੰ ਯਾਦ ਕਰਾਇਆ ਬਾਬਾ ਜੀਵਨ ਸਿੰਘ ਜੀ ਨੇ, ਭਾਵ ਭਾਈ ਜੈਤਾ ਜੀ, ਉਹਨਾਂ ਦਾ ਨਾਮ ਬਾਅਦ ਚ ਬਾਬਾ ਜੀਵਨ ਸਿੰਘ ਪਿਆ। ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ ਜੀਓ, ਇੱਥੇ ਫਕੀਰ ਨੇ ਯਾਦ ਕੀਤਾ ਸੀ ਮਹਾਰਾਜ ਕਿ ਮੈਨੂੰ ਦਰਸ਼ਨ ਦਿਓ। ਤੇ ਗੁਰੂ ਸਾਹਿਬ ਦੇ ਇੱਥੇ ਵਿਲੱਖਣਤਾ ਵਾਲੀ ਗੱਲ ਹੈ, ਢਕੋਲੀ ਸਾਹਿਬ ਇੱਥੋਂ 6 ਕਿਲੋਮੀਟਰ ਦੂਰ ਹੈ ਸੰਗਤ ਜੀ, ਤੇ 6 ਕਿਲੋਮੀਟਰ ਪਿੱਛੋਂ ਗੁਰੂ ਕਲਗੀਧਰ ਪਾਤਸ਼ਾਹ ਨੰਗੇ ਪੈਰੀਂ ਆਏ ਨੇ, ਜੋੜੇ ਪਾ ਕੇ ਨਹੀਂ ਆਏ ਇੱਥੇ। ਇਸ ਸਥਾਨ ਤੇ ਗੁਰੂ ਪਾਤਸ਼ਾਹ ਆਏ ਨੇ ਤੇ ਫਕੀਰ ਨੂੰ ਦਰਸ਼ਨ ਦਿੱਤੇ ਨੇ ਤੇ ਉਹਨਾਂ ਦਾ ਜਨਮ ਮਰਨ ਮੁਕਾਇਆ ਹੈ। ਇਸ ਲਈ ਤੇ ਇਹ ਜੇ ਅਸੀਂ ਇੱਥੇ ਗੁਰੂ ਸਾਹਿਬ ਜੀ ਦੇ ਸਥਾਨ ਦੀ ਗੱਲ ਕਰੀਏ, ਇਹ ਉਹੀ ਫਕੀਰ ਦਾ ਘਰ ਸੀ, ਫਕੀਰ ਦਾ ਸਥਾਨ ਸੀਗਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਬਹੁਤ ਸਾਰੇ ਜਿਸ ਤਰ੍ਹਾਂ ਸਮਾਂ ਲੋਕ ਆਪਣਾ ਜਿਸ ਤਰ੍ਹਾਂ ਯਾਦਾਸ਼ਤ ਵਿੱਚ ਬਣਾ ਲੈਂਦੇ ਨੇ, ਇੱਥੋਂ ਬਾਹਰ ਗੁਰਦੁਆਰੇ ਦੇ ਗੇਟ ਤੋਂ ਦਰਗਾਹੀ ਸ਼ਾਹ ਫਕੀਰ ਦੀ ਜਗ੍ਹਾ ਬਣਾਈ ਹੋਈ ਹੈ ਸੰਗਤ ਨੇ ਜਾਂ ਕਿਸੇ ਨੇ ਬਣਾਈ। ਸੋ ਸੰਗਤ ਦੇ ਮਨ ਵਿੱਚ ਕਈ ਵਾਰੀ ਇਹ ਭੁਲੇਖਾ ਭਰਮ ਹੁੰਦਾ ਕਿ ਗੁਰੂ ਸਾਹਿਬ ਦਾ ਸੇਵਕ ਸੀ, ਉੱਥੇ ਨਮਸਕਾਰ ਕਰਨੀ ਚਾਹੀਦੀ ਹੈ, ਮੱਥਾ ਟੇਕਣਾ ਚਾਹੀਦਾ। ਜਦੋਂ ਕਿ ਗੁਰੂ ਸਾਹਿਬ ਦੀ ਬਾਣੀ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬਰਤ ਗੋਰ ਮੜੀ ਮਟ ਭੂਲ ਨਾ ਮਾਨੈ। ਕੋਈ ਵੀ ਚਾਹੇ ਕਿਸੇ ਦਾ ਵੀ ਉਹ ਸਥਾਨ ਹੋਵੇ ਤੇ ਜਿਹੜਾ ਚਾਹੇ ਪੀਰ ਦਾ ਹੈ ਜਾਂ ਕੋਈ ਹੋਰ ਆ, ਉੱਥੇ ਸਿੱਖ ਨੂੰ ਸਿਰ ਨਹੀਂ ਝੁਕਾਉਣਾ ਚਾਹੀਦਾ। ਤੇ ਇਹ ਸਥਾਨ ਆ ਤੇ ਇੱਥੇ ਪੀਰ ਨੂੰ ਵੀ ਝੁਕ ਜਾਣਾ, ਗੁਰੂ ਨੂੰ ਵੀ ਝੁਕ ਜਾਣਾ, ਇਹ ਸਾਰਾ ਕੁਝ ਇੱਥੇ ਆ ਜਾਂਦਾ। ਇਸ ਕਰਕੇ ਸਿੱਖ ਸੰਗਤ ਨੂੰ ਮੈਂ ਬੇਨਤੀ ਕਰਾਂਗਾ ਵੀ ਇਸ ਭਰਮ ਵਿੱਚ ਨਹੀਂ ਪੈਣਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ ਨੇ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਕਿ ਅਕਾਲ ਪੁਰਖ ਤੋਂ ਬਿਨਾਂ, ਸ਼ਬਦ ਤੋਂ ਬਿਨਾਂ, ਜੋ ਗੁਰੂ ਸਾਹਿਬ ਨੇ ਕਿਹਾ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ। ਇਸ ਕਰਕੇ ਸਿੱਖ ਕੌਮ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ। ਕਈ ਵਾਰੀ ਅਸੀਂ ਦੁਬਿਧਾ ਵਿੱਚ ਪੈ ਜਾਂਦੇ ਹਾਂ, ਜਿਸ ਤਰ੍ਹਾਂ ਸਾਈਂ ਬੁੱਢਣ ਸ਼ਾਹ ਦੀ ਗੱਲ ਆਉਂਦੀ ਹੈ, ਉਹਨਾਂ ਦਾ ਕੀਰਤਪੁਰ ਸਾਹਿਬ ਦੇ ਵਿੱਚ ਸਥਾਨ ਬਣਿਆ ਹੋਇਆ। ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਨੇ। ਉਹ ਸਥਾਨ ਚਰਨ ਕਮਲ ਸਾਹਿਬ ਬਣਿਆ ਹੋਇਆ ਕੀਰਤਪੁਰ ਸ਼ਹਿਰ ਦੇ ਵਿੱਚ ਨਦੀ ਦੇ ਨਾਲ। ਉੱਥੇ ਗੁਰੂ ਸਾਹਿਬ ਦਾ ਤੇ ਉਹਨਾਂ ਦਾ ਮੇਲ ਹੋਇਆ ਗੁਰੂ ਨਾਨਕ ਸਾਹਿਬ ਦਾ। ਔਰ ਉਹਨਾਂ ਤੋਂ ਬਾਅਦ ਭਾਈ ਗੁਰਦਿੱਤਾ ਜੀ, ਜਿਹੜੇ ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਨੇ, ਉਹ ਵੀ ਉਹਨਾਂ ਦੇ ਨਾਲ ਮੇਲ ਰਿਹਾ, ਪਰ ਉਹਨਾਂ ਦਾ ਸਥਾਨ ਅਲੱਗ ਹੈ। ਹੁਣ ਬਹੁਤ ਸਾਰੀ ਸਿੱਖ ਸੰਗਤ ਉੱਥੇ ਮੱਥਾ ਟੇਕਣ ਜਾਂਦੀ ਹੈ ਕਿ ਗੁਰੂ ਸਾਹਿਬ ਦੇ ਨਜ਼ਦੀਕੀ ਰਹੇ ਨੇ, ਉਹ ਰਹੇ ਨੇ। ਤੇ ਜੋ ਵੀ ਹੋਵੇ ਤੇ ਜਿਹੜਾ ਸਤਿਕਾਰ ਸਭ ਦਾ ਹੈ, ਪਰ ਇਹ ਜਿਹੜਾ ਮੱਥਾ ਹੈ ਸਾਡਾ, ਉਹ ਕੇਵਲ ਤੇ ਕੇਵਲ ਗੁਰੂ ਸਾਹਿਬ ਦੇ ਅੱਗੇ ਝੁਕਣਾ ਚਾਹੀਦਾ, ਹੋਰ ਕਿਸੇ ਦਰ ਤੇ ਨਹੀਂ ਜਾਣਾ ਚਾਹੀਦਾ। ਜਿਸ ਤਰ੍ਹਾਂ ਕਿਸੇ ਨੇ ਕਿਹਾ, ਜਿਸ ਦਰ ਪੇ ਸਿਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਜੋ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਇਸ ਲਈ ਆਪਾਂ ਕੇਵਲ ਤੇ ਕੇਵਲ ਸਤਿਗੁਰੂ ਮਹਾਰਾਜ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦੇ ਦਰਸ਼ਨ ਕਰਨਾ ਨੇ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਹੈ, ਉੱਥੇ ਹੀ ਆਪਾਂ ਸਿਰ ਝੁਕਾਉਣਾ ਹੈ।
ਸਿੰਘ ਸਾਹਿਬ, ਜਿਵੇਂ ਤੁਸੀਂ ਹੁਣ ਗੱਲ ਕੀਤੀ ਪੀਰਾਂ ਦੇ ਬਾਰੇ, ਪੀਰਾਂ ਦੇ ਵਿਸ਼ੇ ਦੇ ਵਿੱਚ, ਤੇ ਪੀਰਾਂ ਦੇ ਵਿਸ਼ੇ ਦੇ ਵਿੱਚ ਇੱਕ ਗੁਰਬਾਣੀ ਦੀ ਪੰਕਤੀ ਵੀ ਆਉਂਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਸਮ ਬਾਣੀ ਦੇ ਵਿੱਚ ਕਿ ਅਸ ਕਿਰਪਾਨ ਖੰਡੋ ਖੜਗ ਤੁਬਕ ਬੈਰ ਤੀਰ ਸੈਫ ਸਰੋਈ ਸੈਥੀ ਇਹ ਹਮਾਰੇ ਪੀਰ। ਇਹਦੇ ਬਾਰੇ ਤੁਸੀਂ ਫਿਰ ਕੀ ਜਾਣਦੇ ਹੋ?
ਮੈਂ ਹੁਣੇ ਦੱਸ, ਇਹ ਸ਼ਬਦ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਦਾ, ਇਹ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਜਹ ਹਮਾਰੇ ਪੀਰ।
ਜੀ।
ਤੇ ਇਹ ਸਾਡੀ ਸਿੱਖ ਕੌਮ ਦੇ ਵਿੱਚ ਬਹੁਤ ਇਸ ਗੱਲ ਪ੍ਰਤੀ ਦੁਬਿਧਾ ਹੈ।
ਜੀ।
ਉਹ ਸੋਚਦੇ ਨੇ ਕਿ ਜਿਹੜੇ ਇਹ ਸ਼ਸਤਰ ਆ ਇਹ ਸਾਡੇ ਪੀਰ ਨੇ।
ਜੀ। ਜੀ।
ਪੀਰ ਤੇ ਗੁਰੂ ਦਾ ਅਰਥ ਇੱਕੋ ਹੀ ਹੁੰਦਾ।
ਜੀ।
ਸੋ ਇਹ ਭੁਲੇਖਾ ਆ ਇਹ ਅਸਲ ਦੇ ਵਿੱਚ। ਤੇ ਇਹ ਪੀਰ ਕੌਣ ਹੈ ਸਾਡਾ? ਗੁਰੂ ਸਾਹਿਬ ਨੇ ਅੱਗੇ ਲਿਖਿਆ, ਤੀਰ ਤੂੰ ਹੀ, ਸੈਥੀ ਤੂੰ ਹੀ, ਤੂੰ ਹੀ ਤਬਰ ਤਲਵਾਰ।
ਜੀ।
ਠੀਕ ਹੈ ਜੀ। ਉਹ ਕਿਹਨੂੰ ਕਹਿ ਰਹੇ ਨੇ? ਅਕਾਲ ਪੁਰਖ ਵਾਹਿਗੁਰੂ ਨੂੰ।
ਅਕਾਲ ਪੁਰਖ ਦੀ ਗੱਲ ਕਰ ਰਹੇ।
ਨਾਮ ਤਿਹਾਰੋ ਜੋ ਜਪੈ ਭਏ ਸਿੰਧ ਪਾਰ। ਹੇ ਵਾਹਿਗੁਰੂ ਜੀਓ, ਤੂੰ ਹੀ ਕਿਰਪਾਨ ਹੈ, ਤੂੰ ਹੀ ਖੰਡਾ ਹੈ, ਤੂੰ ਹੀ ਖੜਗ ਹੈ, ਤੂੰ ਹੀ ਤੀਰ ਤਲਵਾਰ।
ਜੀ। ਸਾਰੀ ਸ਼ਕਤੀ ਅਕਾਲ ਪੁਰਖ ਨੂੰ ਹੀ ਕਿਹਾ ਗਿਆ।
ਸਿਰਫ ਅਕਾਲ ਪੁਰਖ ਨੂੰ, ਉਸ ਵਾਹਿਗੁਰੂ ਨੂੰ ਕਿਹਾ।
ਠੀਕ ਹੈ ਜੀ।
ਤੀਰਾਂ ਨੂੰ, ਸ਼ਸਤਰਾਂ ਨੂੰ ਗੁਰੂ ਸਾਹਿਬ ਜੀ ਨੇ ਪੀਰ ਜਾਂ ਗੁਰੂ ਨਹੀਂ ਕਿਹਾ, ਕਿਉਂਕਿ ਸਾਡਾ ਜਿਹੜਾ ਸਾਡਾ ਗੁਰੂ ਹੈ ਉਹ ਗੁਰੂ ਪੰਥ ਤੇ ਗੁਰੂ ਗ੍ਰੰਥ ਹੈ, ਹੋਰ ਇਹ ਤੋਂ ਇਲਾਵਾ ਕੋਈ ਸ਼ਸਤਰ ਸਾਡਾ ਗੁਰੂ ਨਹੀਂ ਹੈਗਾ।
ਹੂੰ। ਜੀ। ਜੀ।
ਤੇ ਸਾਡਾ ਗੁਰੂ ਸ਼ਬਦ ਹੈ, ਸਾਡਾ ਗੁਰੂ ਅਕਾਲ ਪੁਰਖ ਵਾਹਿਗੁਰੂ ਹੈ।
ਜੀ।
ਤੇ ਇਸ ਲਈ ਤੇ ਇਹ ਭੁਲੇਖਾ ਸਾਨੂੰ ਦੂਰੋਂ ਮਨੋਂ ਕੱਢ ਦੇਣਾ ਚਾਹੀਦਾ ਵੀ ਇਹ ਪੀਰ ਸਾਡਾ ਕੌਣ ਆ?
ਜੀ।
ਅਕਾਲ ਪੁਰਖ ਵਾਹਿਗੁਰੂ। ਤੀਰ ਤੂੰ ਹੀ, ਸੈਤੀ ਤੂੰ ਹੀ, ਤੂੰ ਹੀ ਤਬਰ ਤਲਵਾਰ।
ਹਾਂਜੀ। ਜੀ।
ਇਹ ਗੁਰੂ ਸਾਹਿਬ ਜੀ ਨੇ ਕਿਹਾ। ਇਹ ਸ਼ਬਦ ਨੂੰ ਜਿੰਨਾ ਚਿਰ ਅਸੀਂ ਪੂਰੇ ਨੂੰ ਨਹੀਂ ਸਮਝਦੇ, ਪੂਰੇ ਨੂੰ ਨਹੀਂ ਪੜ੍ਹਦੇ, ਓਨਾ ਚਿਰ ਸਾਨੂੰ ਕਈ ਭਰਮ ਭੁਲੇਖੇ ਪੈ ਜਾਂਦੇ ਨੇ।
ਜੀ। ਜੀ।
ਇਸ ਲਈ ਭੁਲੇਖਾ ਦੂਰ ਕਰ ਦੇਣਾ ਚਾਹੀਦਾ ਵੀ ਪੀਰ ਕੌਣ ਹੈ, ਗੁਰੂ ਕੌਣ ਹੈ।
ਜੀ।
ਸਾਡਾ ਕੇਵਲ ਤੇ ਕੇਵਲ ਸ਼ਬਦ ਗੁਰੂ ਅਕਾਲ ਪੁਰਖ ਵਾਹਿਗੁਰੂ, ਹੋਰ ਨਹੀਂ ਜੀ ਕੋਈ ਹੋ ਸਕਦਾ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਇਸ ਅਸਥਾਨ ਦੇ ਕਥਾਵਾਚਕ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਡੱਲਾ ਜੀ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।